ਲੋ ਜੀ, ਫੋਨ ਆ ਗਿਆ ਸਾਨੂੰ ਬਾਹਰ, ਸਾਡੇ ਹੋਰ ਭੈਣ ਭਰਾ ਮਿਲਣ ਆਏ ਨੇ ਸਾਨੂੰ। ਸਾਡੇ ਨਾਲ ਲੜਾਈ ਹੋ ਗਈ ਅਮਨ ਦੀ, ਕਹਿੰਦੀ ਫੇਸ ਤੇ ਸਮਾਈਲ ਰੱਖੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ, ਅਸੀਂ ਵੀ ਠੀਕ ਠਾਕ ਹਾਂ। ਤੇ ਲਓ ਜੀ, ਟਾਈਮ ਆ ਮਾਰਨਿੰਗ ਦਾ ਤੇ ਦਿਨ ਹੈਗਾ ਜੀ ਸੰਡੇ ਤੇ 8 ਵੱਜ ਚੁੱਕੇ ਨੇ। ਜਾਣਾ ਅਸੀਂ 6 ਵਜੇ ਹੀ ਤੇ 8 ਵਜੇ ਤੱਕ ਅਸੀਂ ਹਜੇ ਘਰੇ ਫਿਰਦੇ ਪਏ ਆ। ਤੇ ਅੱਜ ਤੁਹਾਨੂੰ ਪਤਾ ਹੀ ਕਿ ਅਸੀਂ ਆ ਰਹੇ ਹਾਂ ਜੀ ਮੁੱਲਾਪੁਰ ਦਾਖਾਂ ਦੇ ਕੋਲ, ਲੁਧਿਆਣੇ ਦੇ ਕੋਲ ਆ ਰਹੇ ਹਾਂ। ਤੇ ਆਪਣੇ ਕੁਝ ਭੈਣ ਭਰਾਵਾਂ ਦੇ ਕਮੈਂਟ ਵੀ ਆਏ ਸੀ, ਮੈਸੇਜ ਵੀ ਆਏ ਸੀ, ਸਪੈਸ਼ਲ ਫੋਨ ਕਾਲ ਵੀ ਆਏ ਸੀ ਕਿ ਅਸੀਂ ਤੁਹਾਨੂੰ ਮਿਲਣਾ। ਤੇ ਇਹ ਵੀਡੀਓ ਤੇ ਆਉਣੀ ਹੈ ਜੀ ਨੈਕਸਟ ਡੇ, ਤੇ ਹੁਣ ਆਪਾਂ ਨੈਕਸਟ ਡੇ ਤੋਂ ਨੈਕਸਟ ਡੇ ਦੱਸਾਂਗੇ ਕਿ ਸਾਨੂੰ ਕਿਵੇਂ ਲੱਗਿਆ ਤੁਹਾਨੂੰ ਮਿਲ ਕੇ, ਠੀਕ ਹੈ ਜੀ। ਤੇ ਇੱਧਰ ਆਪਾਂ ਰੈਡੀ ਹੋਣ ਲੱਗੇ ਹਾਂ, ਕੱਪੜੇ ਕੁਪੜੇ ਪ੍ਰੈਸ ਕਰ ਰਹੇ ਹਾਂ। ਤੇ ਅੱਜ ਮੈਂ ਨਿਊ ਸੂਟ ਵੇਅਰ ਕਰਨਾ ਜੋ ਕਿ ਮੈਂ ਖੁਦ ਰੈਡੀ ਕਰਵਾਇਆ ਆਪਣੇ ਲਈ, ਤੇ ਤੁਹਾਡੇ ਨਾਲ ਮੈਂ ਜ਼ਰੂਰ ਵੀਡੀਓ ਦੇ ਵਿੱਚ ਵੀ ਸ਼ੇਅਰ ਕਰਾਂਗੀ। ਤੇ ਬਾਕੀ ਤੁਹਾਨੂੰ ਇੰਸਟਾਗ੍ਰਾਮ ਦਾ ਜਿਹੜਾ ਲਿੰਕ ਹੈ ਡਿਸਕ੍ਰਿਪਸ਼ਨ ਬਾਕਸ 'ਚ ਮਿਲ ਜਾਏਗਾ ਪੰਜਾਬੀ ਪਹਿਰਾਵੇ ਦਾ। ਤੇ ਬਾਕੀ ਅਗਰ ਤੁਸੀਂ ਜੇ ਸੂਟਾਂ ਦੀਆਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਸਾਡਾ ਪੰਜਾਬੀ ਪਹਿਰਾਵਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ ਜਾ ਕੇ, ਤੇ ਉੱਥੇ ਘੈਂਟ ਘੈਂਟ ਸਾਡੇ ਸੂਟਾਂ ਦੀਆਂ ਵੀਡੀਓ ਆਉਂਦੀਆਂ ਨੇ। ਤੇ ਸਾਡਾ ਵਲੌਗਿੰਗ ਵਾਲਾ ਚੈਨਲ ਹੈਗਾ ਜੀ, ਜਿਹੜਾ ਸਾਡੇ ਫੈਮਿਲੀ ਵਲੌਗਿੰਗ ਕਰਦੇ ਹਾਂ ਅਸੀਂ, ਉਹ ਹੈਗਾ Bassi Family. ਤੇ ਇੰਸਟਾਗ੍ਰਾਮ ਦੀ ਆਈਡੀ ਹੈਗੀ ਜੀ ਪੰਜਾਬੀ ਪਹਿਰਾਵਾ, ਤੇ ਦੂਜੇ ਦੀ ਹੈਗੀ ਜੀ ਪ੍ਰਭਜੋਤ ਕੌਰ, ਜ਼ਰੂਰ ਜਾ ਕੇ ਫੋਲੋ ਕਰਿਓ। ਤੇ ਲਿੰਕ ਜਿਹੜਾ ਡਿਸਕ੍ਰਿਪਸ਼ਨ ਬਾਕਸ 'ਚ ਹੈਗਾ, ਉੱਥੇ ਜਾ ਕੇ ਚੈੱਕ ਕਰ ਲਿਓ। ਤੇ ਮੇਰੀ ਡਿਊਟੀ ਲਾਈ ਹੋਈ ਜੀ ਸਵੇਰੇ ਸਵੇਰੇ ਕੱਪੜੇ ਪ੍ਰੈਸ ਕਰਨ ਦੀ। ਤੇ ਅਸੀਂ ਜਾਣਾ ਪਹਿਲਾਂ ਪਿੰਡ, ਪਿੰਡ ਤੋਂ ਅਸੀਂ ਰੈਡੀ ਰੂਡੀ ਹੋ ਕੇ ਫਿਰ ਅਸੀਂ ਅੱਗੇ ਨੂੰ ਨਿਕਲਾਂਗੇ। ਅੱਜ ਸਾਰਿਆਂ ਦੀ ਸਾਡੀ ਫਾਈਨਲ ਲੁੱਕ ਦੇਖਿਓ ਕਿ ਅੱਜ ਅਸੀਂ ਕੀ ਬਣਦੇ ਆ, ਠੀਕ ਹੈ ਜੀ। ਫਿਰ ਦੀ ਮੈਂ ਅਮਨ ਹੋਰਾਂ ਨੂੰ ਫੋਨ ਕਰ ਰਹੀ ਹਾਂ ਕਿ ਹਾਏ ਮੈਨੂੰ ਦੱਸੋ ਦੱਸੋ ਕਿੰਨੇ ਵਜੇ ਆਉਣਾ, ਕਦੋਂ ਆਉਣਾ। ਇਹਨਾਂ ਨੇ ਫੋਨ ਨਹੀਂ ਚੱਕਿਆ ਹੈ। ਹੁਣ ਮੈਨੂੰ ਟਾਈਮ ਤੇ ਕਹਿੰਦੀ ਆ ਜਾ, ਅਸੀਂ ਤਾਂ ਸਲੂਨ ਪਹੁੰਚ ਗਈਆਂ। ਤੇ ਹੁਣ ਭੱਜ ਹੋਈ ਪਈ ਵੀ ਫਟਾਫਟ ਫਟਾਫਟ ਪਹੁੰਚ ਜਾਵਾਂ। ਆਹ ਦੇਖੋ, ਪਰਸ ਅੰਦਰ ਰਹਿ ਗਿਆ, ਪਰਸ ਪਰਸ ਪਰਸ। ਉਹ ਚੱਕੋ ਸਗਨ ਚੱਕੋ, ਮੁੜ ਕੇ ਤੇ ਪੈਸੇ ATM ਚ ਕਢਾਉਂਦੇ ਆ ਕੇ ਪਾ ਦਾਂਗੇ ਘਰੇ ਪੈਸੇ।
ਕਿੱਥੇ ATM? ਅੱਛਾ ਆਹ।
ਸਗਨ, ਹਾਂ, ਕਾਰਡ ਗੱਡੀ 'ਚ ਪਿਆ। ਲਓ ਜੀ, ਤਿਆਰੀ ਹੈ ਸਾਡੀ ਫੁੱਲ। ਮੈਂ ਜਾਣਾ ਸੈਲੂਨ, ਮੈਂ ਤੇ ਅਭੀ।
ਆ ਲੈ ਕੇ ਜਾਣਾ।
ਹਾਂ, ਇਹ ਵੀ ਲਓ, ਮੇਰੇ ਪਰਸ 'ਚ ਪਾਓ। ਇਹ 'ਚ ਪੈਸੇ ਹੈਗੇ ਨੇ?
ਪਤਾ ਨਹੀਂ ਯਾਰ, ਫੜ ਮੈਂ ਥੱਲੇ ਆ ਗੱਡੀ ਸਾਫ਼ ਕਰਾਂ ਮਾੜੀ ਜਿਹੀ।
ਇਹ 'ਚ ਰੱਖੋ, ਇਹਦੇ 'ਚ ਰੱਖੋ, ਇਹਦੇ 'ਚ ਜਨਾਨੀਆਂ ਵਾਂਗੂ।
ਆ ਲੈ ਫੜ।
ਹਾਏ, ਜਿੰਨਾ ਮਰਜ਼ੀ ਛੇਤੀ ਤਿਆਰ ਹੋ ਜਾਓ, ਪਰ ਭੱਜਣਾ ਹੀ ਭੱਜਣਾ।
ਰਾਤ ਦੀ ਸਾਰੀ ਪਲੈਨਿੰਗ ਸੀਗੀ, ਸਵੇਰੇ ਆ ਕੇ ਸਾਰਾ ਗਾਹ ਪੈ ਗਿਆ।
ਆ ਫੜੋ, ਆ ਫੜੋ, ਆਪੇ ਫੋਲਡ ਲੱਗੇ। ਸਵੇਰੇ ਅਮਨ ਹੋਰਾਂ ਨੇ ਗਾਹ ਪਵਾਇਆ।
ਲੈ ਟਿੱਚ ਕੇ ਫੜਾ ਮੈਨੂੰ।
ਬਿਸਤਰੇ ਮੈਂ ਫੋਲਡ ਕਰ ਅਮਨ, ਤੁਸੀਂ ਗੱਡੀ ਕਰੋ ਗਰਮ।
Homemade curls
ਹਾਂ, ਆਪਣੇ ਅੱਜ ਦਮਨ ਨੇ ਖੁਦ ਪਾਏ ਸੀ, ਦੱਸ ਦੇ ਨਾ।
without straightener.
ਹਾਂ,
ਚਲੋ ਗਾਇਸ, ਚੱਲਦੇ ਹਾਂ। ਮੰਮਾ, ਮੈਂ ਚੱਪਲਾਂ ਰਹਿਣ ਦੋ, ਉੱਥੇ ਕਿੱਥੇ ਬਾਰ-ਬਾਰ ਚੇਂਜ ਕਰ।
बाय बाय, आके मिलते हैं, शादी में मिलते हैं ना, राज पार्लर से मिलांगे, है ना?
ਤੁਸੀਂ ਜਾਣਾ ਪਾਰਲਰ, ਮੈਂ ਤਾਂ ਨਹੀਂ ਜਾਣਾ।
ਹਾਂ,
ਨੇ ਗੱਡੀ ਸਾਹਿਬ ਸਾਨੂੰ ਪਾ ਰੱਖੀ ਸੀ ਪਾਪਾ ਨੇ ਕਾਹਲੀ ਕਿ ਛੇਤੀ ਆ ਜਾਓ, ਛੇਤੀ ਆ ਜਾਓ। ਹੋਰ
ਕਾਹਲੀ ਤਾਂ ਪਾਉਣੀ ਪੈਣੀ ਹੈ, ਇਹ ਤਾਂ 2 ਮਿੰਟ ਦਾ ਕੰਮ ਹੈ।
ਮੰਮਾ ਨੇ ਕਈ ਚਾਬੀਆਂ ਡੇਗਤੀਆਂ, ਮੰਮਾ ਨੇ ਦਵਾਈ ਭੁੱਲ ਗਏ।
ਅੱਛਾ, ਇੰਨਾ ਕੁਝ ਹੋ ਗਿਆ ਉੱਪਰ।
ਹੋਰ ਇਹਨੇ ਸਰਕਮਸਟੈਂਸਸ ਕ੍ਰੀਏਟ ਹੋ ਗਏ ਸੀ, ਹੜਤਾਲ ਹੋਣ ਦੀ ਸੰਭਾਵਨਾ ਸੀ ਬਸ ਮੇਰੇ ਤੇ ਮੰਮਾ 'ਚ।
ਹੁਣ ਤੁਸੀਂ ਵੇਟ ਉੱਥੇ, ਮੈਨੂੰ ਤੁਸੀਂ ਉੱਤੇ ਭੱਜਦਾ ਉੱਤੇ, ਮੈਨੂੰ ਇਹ ਛੇਤੀ ਆ ਜਾ, ਛੇਤੀ ਆ ਜਾ, ਆਪ ਦੀ ਗੱਡੀ ਸਾਫ਼ ਹੋ ਰਹੀ ਹੈ।
ਮੈਂ ਵੀ ਕਿਹਾ ਸੀਗਾ ਪਾਪਾ ਨੂੰ, ਮੈਂ ਵੀ ਕਿਹਾ ਸੀਗਾ ਪਾਪਾ ਨੂੰ।
ਘਰ ਜਾ ਕੇ ਕਰ ਲਿਓ ਗੱਡੀ ਸਾਫ਼, ਪਰ ਮੈਨੂੰ ਛੱਡ ਦਿਓ ਇੱਕ ਵਾਰੀ ਉੱਥੇ।
ਫੜ ਜਾ ਇੱਕ ਮਿੰਟ ਹੁਣ।
ਪਾਪਾ ਨੂੰ ਤੁਹਾਡੇ ਤੋਂ ਪਿਆਰੀ ਹੁਣ ਗੱਡੀ ਹੋ ਗਈ ਮੰਮਾ।
ਮੇਰੇ ਤੋਂ ਪਿਆਰੀ ਗੱਡੀ ਹੈ ਪਾਪਾ ਨੂੰ। ਮੈਂ ਕੰਮ ਲਿਆ ਸੀ,
ਚੱਲ।
ਦਵਾਈ ਉੱਤੇ ਰਹਿ ਗਈ ਸੀ ਮੇਰੀ, ਸਾਰਾ ਕੁਝ ਉੱਤੇ ਰਹਿ ਗਿਆ, ਹੁਣ ਚੱਕ ਕੇ ਲਿਆਈ ਹਾਂ।
ਸੋਹਣੇ ਲੱਗ ਰਹੇ ਨਾ ਮੰਮਾ ਕਰਲਸ।
ਬਹੁਤ ਸੋਹਣਾ ਲੱਗ ਰਿਹਾ।
ਮੰਮਾ ਕਹਿੰਦੀ ਜਲੂਸ ਨਾ ਕੱਢ ਲਈ ਕਿਤੇ।
ਮੈਂ ਨੇਲ ਪੇਂਟ ਨਹੀਂ ਲਾਇਆ, ਉਤੋਂ ਲੋਸ਼ਨ ਵੀ ਨਹੀਂ ਲਾ ਕੇ ਆਈ।
ਨੇਲ ਪੇਂਟ ਉੱਤੇ ਰਹਿ ਗਿਆ।
ਉਹ ਆਪਣੇ ਕਾਲੇ ਬੈਗ 'ਚ ਹੈਗਾ ਨੇਲ ਪੇਂਟ।
ਉਹ ਪਾਰਲਰ ਚੋਂ ਨਾ। ਆਣ ਦੋ, ਆਣ ਦੋ, ਆਣ ਦੋ। ਨਹੀਂ ਨਹੀਂ, ਐ ਨਹੀਂ ਟੋਕਦੇ, ਦਿਸਦਾ ਹੈ।
ਚਲੋ ਜੀ, ਆਪਾਂ ਘਰੋਂ ਨਿਕਲ ਚੁੱਕੇ ਆ। ਮੈਂ ਸਿੱਧਾ ਜਾਣਾ ਸੈਲੂਨ। ਖੋਲ ਖੋਲ, ਛੇਤੀ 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 ਛੇਤੀ। ਹੁਣ ਪਾਪਾ ਕਿਹਾ ਮਿੰਟ 'ਚ ਪਹੁੰਚਾ ਦਿਓ। ਗੱਡੀ ਧਵਾਈ ਰਾਸ ਆ ਗਈ ਪਾਪਾ ਦੀ, ਵਿਆਹ ਜਾਣਾ ਪੈ ਗਿਆ। ਹਾਈ ਹਾਈ, ਬਾਹਲੀ ਤੇਜ਼ ਕੱਢਦੇ ਨੇ। ਲਾ ਦੀ ਦੋਨੇ ਗੇਟ ਲਾ ਦੀ, ਠੀਕ ਹੈ।
ਦੇਖਿਓ, ਮੇਰੇ ਜੋੜ ਨਾਲ ਹੀ ਜਾਊਗੀ ਥੱਲੇ।
ਲੈ ਜੱਟਾ, ਹੁਣ 5 ਮਿੰਟ ਚ ਪਹੁੰਚਾ ਦੇ।
5 ਮਿੰਟ ਕਿੱਥੇ?
ਟੋਟਲੀ 5 ਮਿੰਟ।
ਐਨਾ ਨਹੀਂ, ਮੈਂ ਐਡੀ ਮੈਂ ਫਰਾਰੀ ਨਹੀਂ ਲਈ ਬੈਠਾ ਮੈਂ ਐਡੀ।
ਸੈਲੂਨ ਵਾਲੀਆਂ ਮੇਰਾ ਵੇਟ ਕਰਨ ਡਈਆਂ ਨੇ। ਫਰਾਰੀ ਤੋਂ ਘੱਟ ਆ ਇਹ। ਮੈਂ ਫਟਾਫਟ ਨਹਾਈ, ਮੂੰਹ ਬਸ ਬਾਹਰ ਆ ਕੇ ਤਾਂ ਫੇਸ ਵਾਸ਼ ਨਾ ਹੌਲੀ ਹੌਲੀ, ਕਾਹਲੀ ਆਪਾਂ ਨੂੰ, ਅਗਲੇ ਨੂੰ ਨਹੀਂ ਹੈਗੀ। ਤੇ ਲੋਸ਼ਨ ਲਾਇਆ ਨਹੀਂ ਹੱਥਾਂ ਨੂੰ, ਹੱਥ ਐ ਹੋਏ ਪਏ ਨੇ ਉਤਰੇ ਖੁਰਕ ਦੇ ਮਾਰੇ।
ਚੱਲ ਹੁਣ ਘਰੇ ਆ ਕੇ ਲੱਗੂਗਾ ਲੋਸ਼ਨ ਸਾਰਾ ਕੁਝ। ਤੂੰ ਮੈਨੂੰ ਕਿਹੜਾ ਦੱਬ ਲੈਣ ਦੇ ਗੱਡੀ ਮੂਹਰੇ, ਵਰਨਾ ਲੱਗ ਗਈ ਯਾਰ, ਇਹਨੇ ਟਾਈਮ ਖਰਾਬ ਕਰਨਾ ਆਪਣਾ।
ਨਹੀਂ ਨਹੀਂ, ਇੰਨੀ ਨੀ ਦੱਬਣੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਟਾਈਮ ਹੋ ਗਿਆ ਜੀ, 8:30 ਦਾ ਹੋ ਗਿਆ।
ਇਹ ਲਓ ਜੀ, ਵਰਨਾ ਨੂੰ ਵਿੱਚ ਕਰ
ਵੈਸੇ ਕਿੰਨਾ ਰਸਤਾ ਹੈ ਉਧਰ ਮੁੱਲਾਪੁਰ ਦਾਖਾਂ ਤੱਕ ਦਾ? ਕਾਰਡ ਤਾਂ ਚੱਕ ਲਿਆਉਂਦੇ।
1.75 ਘੰਟੇ ਦਾ ਕਾਰਡ ਜਿੱਥੋਂ ਮਰਜ਼ੀ ਲੈ ਲਾਂਗੇ ਦੁਬਾਰਾ ਫੇਰ।
ਇਹ ਸਾਡੇ ਭੈਣ ਭਰਾ ਆਏ ਹੋਏ ਨੇ, ਅਮਰੀਕਾ ਤੋਂ ਆਈ ਹੈ ਸਾਡੀ ਭੈਣ, ਉਹਨਾਂ ਦੇ ਭਰਾ ਦੇ ਬੇਟੇ ਦਾ ਵਿਆਹ ਹੈ, ਠੀਕ ਹੈ ਜੀ। ਤੇ ਉਹਨਾਂ ਨੇ ਸਾਨੂੰ ਸਪੈਸ਼ਲੀ ਇਨਵਾਈਟ ਕੀਤਾ। ਜਦੋਂ ਉਹ ਏਅਰਪੋਰਟ ਤੇ ਉਤਰੇ ਨਾ, ਏਅਰਪੋਰਟ ਤੋਂ ਸਿੱਧਾ ਸਾਡੇ ਕੋਲ ਹੀ ਆਏ ਨੇ, ਸਾਨੂੰ ਮਿਲ ਕੇ ਫੇਰ ਅੱਗੇ ਲੰਘੇ ਨੇ। ਇੰਨਾ ਪਿਆਰ ਕਰਦੇ ਨਾ ਜਦੋਂ,
ਜੇ ਇੰਨੀ ਦੂਰੋਂ ਸਾਨੂੰ ਮਿਲਣਾ ਹੈ ਤਾਂ ਯਾਰ ਕਿਉਂ ਨਾ ਜਾਈਏ ਹੈ।
ਹਾਂ ਕਿਉਂ ਨਾ ਜਾਈਏ ਹਨਾ, ਇੰਨੀ ਰਿਸਪੈਕਟ ਕਰਦਾ ਅਗਲਾ, ਤੇ ਫਿਰ ਐਵੇਂ ਜੇ ਆਪਾਂ ਵੀ ਉਹ ਨਾ ਕਰੀਏ ਤੇ ਚੰਗਾ ਨਹੀਂ ਲੱਗਦਾ, ਠੀਕ ਹੈ ਜੀ। ਤੇ ਬਾਕੀ ਜਿਹੜੇ ਆਪਣੇ ਭੈਣ ਭਰਾ ਹੁਣ ਮੈਂ ਇਸ ਵੀਡੀਓ 'ਚ ਕਹਿ ਨਹੀਂ ਸਕਦੀ ਕਿਉਂਕਿ ਇਹ ਵੀਡੀਓ ਅਗਲੇ ਦਿਨ ਪਹੁੰਚਣੀ ਤੇ ਅਸੀਂ ਉੱਥੇ ਪਹੁੰਚ ਚੁੱਕੇ ਹੋਵਾਂਗੇ।
ਹਾਂ।
ਚਲੋ ਕੋਈ ਗੱਲ ਨਹੀਂ, ਨੈਕਸਟ ਡੇ ਵੀਡੀਓ ਆਉਣੀ, ਉਸ 'ਚ ਸੋਹਣੇ ਸੋਹਣੇ ਕਮੈਂਟ ਕਰਿਓ ਤੇ ਦੱਸਿਓ, ਠੀਕ ਹੈ? ਜਿਹੜੇ ਆਪਣੇ ਭੈਣ ਭਰਾ ਮਿਲਣਗੇ, ਅਸੀਂ ਜ਼ਰੂਰ, ਜੇ ਤੁਸੀਂ ਲਾਈਕ ਕਰੋਗੇ ਤਾਂ ਅਸੀਂ ਵੀਡੀਓ ਦੇ ਵਿੱਚ ਤੁਹਾਨੂੰ ਜ਼ਰੂਰ ਲਵਾਂਗੇ, ਠੀਕ ਹੈ ਜੀ। ਤੇ ਲਓ ਜੀ, ਸਲੂਨ ਪਹੁੰਚ ਗਏ ਆਪਾਂ। ਹੁਣ ਤੁਸੀਂ ਧਿਆਨ ਨਾਲ ਮੇਰਾ ਮੂੰਹ ਦੇਖ ਲਓ ਤੇ ਬਾਅਦ 'ਚ ਵੀ ਦੇਖ ਲਿਓ। ਕਿਤੇ ਗਏ ਹੋਏ ਨੇ? ਤੇ ਚਲੋ ਜੀ, ਆਪਾਂ ਰੈਡੀ ਹੁੰਨੇ ਆ, ਫਿਰ ਮਿਲਦੇ ਆ ਤੁਹਾਨੂੰ, ਵਿੱਚ ਵਿਚਾਲੇ ਮਿਲਾਂਗੇ ਜਦੋਂ ਮੇਕਅਪ ਕਰਵਾਵਾਂਗੇ, ਠੀਕ ਹੈ? ਕੁੜੀ ਫਸੀਆਂ ਬੈਠੀਆਂ ਨੇ ਆਪਣੀ ਫਰੈਂਡ ਕੋਲ, ਉਹ ਕਹਿੰਦੀਆਂ ਜੇ ਇੱਧਰੋਂ ਫ੍ਰੀ ਹੋ ਗਏ ਤੇ ਫਿਰ ਆਵਾਂਗੇ, ਨਹੀਂ ਤੇ ਤੂੰ ਤਾਂ ਰੈਡੀ ਹੋ ਤੇ ਮੈਂ ਪਹੁੰਚ ਗਈ ਹਾਂ ਇੱਥੇ। ਸਾਡੇ ਭੈਣ ਭਰਾ ਪੁੱਛ ਰਹੇ ਸੀ ਕਿ ਹੇਅਰ ਸਟਾਈਲ ਕਿਵੇਂ ਬਣਾਇਆ ਸੀ, ਤੇ ਅੱਜ ਤੁਸੀਂ ਦੇਖ ਸਕਦੇ ਹੋ ਕਿ ਹੇਅਰ ਸਟਾਈਲ ਮੇਰਾ ਕਿਵੇਂ ਬਣ ਰਿਹਾ। ਇੱਕ ਮਿੰਟ, ਤੁਸੀਂ ਕੈਮਰਾ ਫੜ ਲਓ, ਮੇਰੀ ਚੁੰਨੀ ਤਾਂ ਹੈ ਨਹੀਂ ਯਾਰ, ਮੈਂ ਚੁੰਨੀ ਵਾਲਿਆਂ ਤੋਂ ਫਿਰ ਬਾਅਦ ਚ ਬਣਾਉਣੀ ਆ।
ਬਸ ਐਵੇਂ ਐਵੇਂ ਉੱਪਰੋਂ ਉੱਪਰੋਂ ਬਣਾ ਦੇ ਨਾ। ਹਾਂ, ਥੋੜਾ ਆਈਜ਼ ਦੀਆਂ।
ਇੱਕ ਮਿੰਟ। ਤੇ ਲਓ ਜੀ, ਇਹ ਸੀ ਮੇਰੀ ਫਾਈਨਲ ਲੁੱਕ, ਤੁਸੀਂ ਦੇਖ ਸਕਦੇ ਹੋ। ਦੁਪੱਟਾ ਮੇਰਾ ਹਜੇ ਘਰੇ ਆ, ਉਹ ਆ ਰਿਹਾ। ਹੇਅਰ ਸਟਾਈਲ ਵੀ ਚੈੱਕ ਕਰ ਲਓ, ਪਿਛਲੇ ਵਾਰ ਹੇਅਰ ਸਟਾਈਲ ਕਰਵਾਇਆ ਜਿਹੜਾ ਮੈਂ ਪਿਛਲੀ ਵਾਰ ਕਰਵਾਇਆ ਸੀ। ਤੇ ਅੱਜ ਮੈਨੂੰ ਲੱਗਦਾ ਹੇਅਰ ਸਟਾਈਲ ਦੇਖ ਲਿਆ ਹੋਣਾ ਤੁਸੀਂ ਕਿ ਕਿਵੇਂ ਬਣਾ ਰਹੇ ਸੀ, ਕਿਉਂਕਿ ਕਾਫੀ ਕਮੈਂਟ ਆ ਰਹੇ ਸੀ, ਦੀਦੀ ਜਿਹੜਾ ਤੁਸੀਂ ਹੇਅਰ ਸਟਾਈਲ ਹੈ ਕਿਵੇਂ ਬਣਾਇਆ, ਤੁਹਾਡੇ ਵਾਲ ਬਹੁਤ ਛੋਟੇ ਨੇ। ਤੇ ਅੱਜ ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਲਿਆ। ਤੇ ਕਿਸੇ ਮੇਰੀ ਭੈਣ ਨੇ ਬਣਾਉਣਾ ਤੇ ਤੁਸੀਂ ਜ਼ਰੂਰ ਵਿਜ਼ਿਟ ਕਰ ਸਕਦੇ ਹੋ। ਅੱਛਾ, ਤੁਹਾਨੂੰ ਨਾਮ ਸ਼ੋ ਹੋ ਰਿਹਾ। ਠੀਕ ਯਾਰ, ਮੈਂ ਆਪਣੀ ਫੁੱਲ ਤੁਹਾਡੇ ਕੋਲ ਹੈ ਨਹੀਂ?
ਬਾਕੀ ਤੁਸੀਂ ਬਲੌਗ ਦਾ ਲਿੰਕ ਵੀ ਮੈਨੂੰ ਦੇ ਦਿਓ। ਨਹੀਂ ਹੋਊਗਾ।
ਵਾਹ ਯਾਰ,
ਗਗਨ ਪਿੰਡ ਰਹਿੰਦੀ ਫਿਰ ਵੀ ਕੋਈ ਹੀਲਾ ਹੋ ਜਾਂਦਾ। ਇੱਥੇ ਕੱਲੀ ਉੱਥੇ ਕੌਣ ਪਿੰਡ ਕੋਈ ਗੱਲ ਡਾਕਟਰ ਦੀ ਲੋੜ ਪੈਂਦੀ, ਪਿੰਡ ਆ ਜਾਂਦਾ, ਹੁਣ ਇੱਥੇ ਕੌਣ ਜਾਊ ਦੂਰ।
ਹੁਣ ਕੀ ਰਹਿਣਾ ਪਿੰਡ? ਨਹੀਂ ਨਹੀਂ, ਉੱਥੇ ਵੀ ਹੈਗਾ, ਹੈਗਾ, ਕੋਈ ਚੱਕਰ ਨਹੀਂ। ਚਲੋ ਜੀ, ਤਿਆਰ ਹੋ ਕੇ ਆ ਗਏ ਆ।
ਮੈਨੂੰ ਇੱਥੇ ਉਤਾਰ ਦੋ ਡਿੰਪਲ ਦਾ ਉਹਦੇ ਕੋਲ ਸਕੂਟੀ ਹੈਗੀ ਹੈ, ਲੋੜ ਪਈ ਮੈਂ ਬਾਈਕ ਤੇ ਆ।
ਕਿੱਥੇ ਚੱਲੀ ਸੀ ਨਾਲ ਸਾਡੇ ਮੈਰਿਜ ਤੇ, ਪਰ ਗਗਨ ਮੈਨੂੰ ਲੱਗਦਾ ਅਸੀਂ 4-5 ਕਿਲੋਮੀਟਰ ਹੀ ਆਏ ਤਾਂ ਬਿਮਾਰ ਹੋ ਗਈ। ਸਿਰ ਦੁਖ ਰਿਹਾ ਬਹੁਤ ਤੇ ਵੋਮਿਟ ਹੋ ਰਹੀ ਇਹਨੂੰ। ਹੁਣ ਇਹਨੂੰ ਛੱਡਾਂਗੇ ਅਸੀਂ ਘਰੇ, ਸੰਗਰੂਰ ਛੱਡ ਦਾਂਗੇ, ਉੱਥੇ ਰੈਸਟ ਰੁਸਟ ਕਰੇਗੀ। ਦੇਖਦੇ ਹਾਂ ਕੀ ਬਣਦਾ। ਬਸ ਮੈਂ ਤੇ ਅਮਨ ਹੀ ਜਾਵਾਂਗੀਆਂ।
ਆਊਟਫਿਟ ਕਿਵੇਂ ਆ?
ਲਓ ਜੀ, ਤੁਹਾਡੀ ਆਊਟਫਿਟ ਹੁਣ ਪੈਲਸ ਜਾ ਕੇ ਦਿਖਾਉਂਦੇ ਆ, ਠੀਕ ਹੈ?
ਅੱਛਾ,
ਮੈਂ ਸਹੀ ਲੱਗ ਰਹੀ ਆ?
ਬਹੁਤ ਘੈਂਟ, ਸੁਪਰ।
ਫਤਿਹ ਨਹੀਂ ਉਧਰ ਚਲਾ ਗਿਆ।
ਨਾ ਨਾ, ਉਹ ਤਾਂ
ਅੱਛਾ, ਪੱਕ ਘੈਂਟ ਆ।
ਠੀਕ ਹੈ, ਹਾਂ ਘੈਂਟ, ਪਰ ਮੈਚਿੰਗ ਨਹੀਂ ਹੋਈ ਆਪਣੀ।
ਮੈਂ ਬੜਾ ਹੈਰਾਨ ਹੋ ਕੇ ਦੇਖ ਰਹੀ ਆ ਤੇਰੇ ਮਸਕਾਰਾ।
ਮੈਂ ਲਾਇਆ ਹੋਇਆ, ਮੇਰੀ ਅੱਖ ਬਹੁਤ ਫਰਕ ਰਹੀ ਹੈ।
ਅੱਛਾ ਅੱਛਾ ਅੱਛਾ
ਠੀਕ ਹੈ ਜੀ, ਗਗਨ ਬਿਮਾਰ ਹੋ ਗਈ, ਗਗਨ ਨੂੰ ਘਰੇ ਛੱਡ ਆਏ ਆ। ਹੁਣ ਅਸੀਂ ਨਿਕਲਣ ਲੱਗਿਆ। ਉਹ ਖੜੀ ਗਗਨ। ਗਗਨ ਹਾਏ ਹਾਏ, ਵਿਚਾਰੀ ਉਹ ਖੜੀ ਦੇਖੀ, ਪੂਰੀ ਤਿਆਰ ਹੋ ਕੇ ਆਈ, ਮੇਕਅਪ ਤੇ ਪੈਸੇ ਵੀ ਲਾਏ।
ਇਹ ਤਾਂ ਐਂ ਆ, ਉਹਦਾ ਫਤਿਹ ਦਾ ਵੀ ਐਂ ਆ ਕੰਮ, ਉਹ ਵੀ ਛੇਤੀ।
ਹੋਰ ਪਤਾ ਨਹੀਂ ਕਿਉਂ ਇਹਨਾਂ ਨੂੰ ਐਵੇਂ ਹੁੰਦਾ ਹੈ।
ਬਸ ਨਹੀਂ ਇਸ
ਦਮਨ, ਏਅਰਿੰਗ ਸੋਹਣੇ ਲੱਗ ਰਹੇ ਨੇ, ਬਾਕੀ ਮੇਰੇ ਉਹ ਪਰਸ ਪਏ ਨੇ।
ਹਾਂ ਹਾਂ, ਏਅਰਿੰਗਸ ਠੀਕ ਨੇ, ਮੈਚ ਕਰ ਰਹੇ ਨਾਲ ਨਾਲ।
ਚਲੋ ਜੀ, ਜਾ ਕੇ ਮਿਲਦੇ ਹਾਂ। ਬਹੁਤ ਲੇਟ ਹੋ ਗਿਆ ਸੀ, 11:30 ਹੋ ਗਏ ਨੇ ਤੇ ਸਾਡੇ ਭੈਣ ਭਰਾਵਾਂ ਦੇ ਫੋਨ ਆਈ ਜਾ ਰਹੇ, ਉਹਨਾਂ ਲੋਕੇਸ਼ਨ ਵੀ ਭੇਜਤੀ ਕਿ ਇੱਕ ਨੇ ਸਾਨੂੰ ਮਲੇਰਕੋਟਲੇ ਮਿਲਣਾ। ਕਿੱਧਰੋਂ ਜਾਣਾ?
ਮਲੇਰਕੋਟਲੇ ਜਾਣਾ ਨਹੀਂ ਹੈ, ਇਧਰੋਂ ਹੀ ਆ।
ਲੋ ਜੀ, ਪੈਲਸ ਪਹੁੰਚ ਗਏ ਅਸੀਂ। ਉਹਨਾਂ ਕਹਦੇ ਛੇਤੀ ਜਾਣਾ ਸੀ ਤਾਂ ਲਾਈ ਗੱਡੀ ਇੱਥੇ ਅਮਨ ਹੋਰੀ। ਤੇ ਲੋ ਜੀ, ਪੈਲਸ ਪਹੁੰਚ ਗਏ ਆਪਾਂ ਤੇ ਅਮਨ ਹੋਰੀ ਸਾਡੇ ਪਿੱਛੇ ਪਿੱਛੇ ਨੇ। ਮੈਂ ਫੋਨ ਕੀਤਾ, ਕਹਿੰਦੇ ਉਹਨਾਂ ਉੱਧਰ ਲਾਤੀ ਗੱਡੀ, ਉਹ ਲਾਤੀ। ਤੇ ਮੇਰੀ ਅੱਖ ਫਰਕ ਰਹੀ ਸੀ, ਮੈਂ ਉੱਥੇ ਲਾਏ ਨੇ। ਲੱਥ ਗਿਆ?
ਨਾ।
ਕਿਹੜਾ ਰਹਿ ਗਿਆ?
ਹੁਣ ਫੜਕਣੀ ਬੰਦ ਹੋ ਗਈ।
ਬੰਦ ਹੋ ਗਈ।
ਤੇ ਮੇਰੀ ਆਊਟਫਿਟ ਕਿਵੇਂ ਲੱਗੀ? ਮੈਂ ਤਾਂ ਗੱਡੀ 'ਚ ਹੀ ਬੈਠਾ ਸੀਗਾ।
ਉਹ ਨੇ ਅਮਨ ਹੋਰੀ ਆ ਗਏ।
ਕਿੱਥੇ?
ਭੱਜੀ ਜਾ ਰਹੇ ਨੇ ਉਹ, ਐ ਜਿਵੇਂ ਪਤਾ ਨਹੀਂ ਹਾਂ, ਫੋਨ ਵੀ ਨਹੀਂ ਕੀਤਾ ਹੈਗਾ ਕਿ ਫੋਨ ਤਾਂ ਕਰ ਲਈਏ।
ਬਗਾਨੇ ਹੁੰਦੇ ਨੇ। ਸਤਿ ਸ਼੍ਰੀ ਅਕਾਲ। ਹਾਂਜੀ, ਵਧੀਆ।
ਬਹੁਤ ਵਧਾਈਆਂ ਬੱਚੇ।
Thank you, ਤੁਹਾਨੂੰ ਵੀ।
ਹਾਂਜੀ, thank you ਜੀ। ਅੱਛਾ ਅੱਛਾ, ਬਹੁਤ ਬਹੁਤ ਮੁਬਾਰਕ। ਹਾਂਜੀ, thank you ਜੀ, thank
ਕਦੋਂ ਗਏ ਜੀ?
ਬਸ ਹੁਣੇ ਆਏ ਆ।
ਆਨੰਦ ਕਾਰਜ ਹੋਏ ਸੀਗੇ।
ਅੱਛਾ ਅੱਛਾ, ਬਸ ਹੁਣ ਪੈਲਸ ਦਾ ਹੀ ਰਹਿ ਗਿਆ ਆਨੰਦ ਦਾ, ਗੁਰਦੁਆਰਾ ਸਾਹਿਬ ਦਾ।
ਹੁਣ ਵਾਪਸ ਇੱਧਰ ਨੂੰ ਆਏ।
ਅਸੀਂ ਥੋੜਾ ਲੇਟ ਹੀ ਹੋ ਗਏ ਬਸ, ਚੱਲ
ਨਹੀਂ, ਕੋਈ ਨਾ, ਟਾਈਮ ਨਾਲ ਹੋ ਗਿਆ ਵਧੀਆ।
ਨਹੀਂ ਨਹੀਂ ਬਸ।
ਲੈ ਲਓ ਦੀਦੀ, ਲੈ ਲਓ, ਇਹਦੀ ਲੈ ਲਓ। ਦੇਖਦੇ ਨੂੰ ਟਾਈਮ ਹੀ ਇੰਨਾ ਹੋ ਗਿਆ ਸੀ।
Hello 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 hello.
ਅਰਜਨ ਢਿੱਲੋਂ ਆ ਰਿਹਾ। ਅਰਜਨ ਢਿੱਲੋਂ ਕਹਿੰਦੇ ਦਮੂ ਆ ਰਹੀ ਹੈ।
ਸੌ ਖਾਓ, ਸੌ ਖਾਓ।
ਹੋਰ ਕਹਿੰਦਾ ਮੈਨੂੰ ਪਤਾ ਲੱਗਿਆ ਜਦੋਂ ਦਮੂ ਆ ਰਹੀ ਹੈ ਇਸ ਪੈਲੇਸ, ਅਰਜਨ ਢਿੱਲੋਂ ਨਾਲ ਦੀ ਨਾਲ ਮੈਨੂੰ ਫੋਨ ਮਾਰਿਆ ਹਨਾ।
ਲੈ
ਹੁਣ ਮੈਂ ਨਾਲ ਦੀ ਨਾਲ ਅਰਜਨ ਢਿੱਲੋਂ ਮੈਨੂੰ ਫੋਨ ਮਾਰਿਆ ਕਿ ਮੈਂ ਆ ਰਿਹਾ, ਦਮਨ ਆ ਰਹੀ ਹੈ, ਦਮਨ ਦਾ ਫੇਵਰੇਟ ਹੈ।
ਇਹ ਸੱਚੀ ਦੱਸੋ, ਆ ਰਿਹਾ ਹੈ ਮਾਸੀ?
ਕਹਿੰਦਾ ਦਮਨ ਆਈ ਹੋਈ, ਕਹਿੰਦੇ ਦਮਨ ਆਈ ਹੋਈ, ਅਰਜਨ ਕਹਿੰਦਾ ਮੈਂ ਆਉਣਾ ਹੀ ਆਉਣਾ ਹੈ।
ਕਿੱਥੇ ਹੈ
ਹਾਂ,
ਅਰਜਨ ਢਿੱਲੋਂ?
ਕੋਈ ਨਹੀਂ ਆ ਰਿਹਾ।
ਹਾਂ, ਉਹ ਇਹਨਾਂ ਮੂੰਹ ਸਵਾਰੀ ਆ।
ਪਾਪਾ ਕੋ ਬੈਠ ਜਾਓ। ਮੈਂ ਨਹੀਂ ਬੈਠਣਾ।
ਆ ਪੁੱਤ, ਇੱਧਰ ਕਰ ਥੋੜੀ, ਇੱਧਰ ਕਰ।
ਮੈਂ ਇਹ ਕੰਮ ਵਾਸਤੇ
ਫਿਰ ਕਹਿਣਾ ਬੈਠਣਾ ਹੈ। ਚਲੋ ਉਧਰ ਹੋ ਜਾ, ਮੈਂ ਇੱਧਰ ਆਉਣਾ, ਇਹ ਫਤਿਹ ਨਾਲ ਬੈਠੂਗਾ ਇਹ, ਨੀਤ ਨਾਲ।
ਪਰਨੀਤ ਨਾਲ ਬੈਠਣਾ ਨੇ। ਤੁਸੀਂ ਉਧਰ ਕੁਲਿੰਦਰ ਘੁੰਮ ਜਾ। ਦਮਨ, ਤੁਸੀਂ ਇੱਥੇ ਆ ਜਾਓ, ਮਾਸੀ ਨੂੰ ਉੱਥੇ ਹੋਣ।
ਆ ਜਾ।
ਦਮਨ ਕੋਈ ਗੱਲ ਨਹੀਂ, ਏਡੀ ਗੱਲ ਹੈ।
ਕਿੱਡੀ ਗੱਲ ਹੈ।
ਉਹ ਕਿੱਧਰ ਗਏ ਸਵਰਨਜੀਤ ਦੀਦੀ?
ਲੜਾਕੂ ਲੜਾਕੂ ਜਹਾਜ਼ ਆ, ਮੂੰਹ ਸਾਹਮਣੇ ਬਹਿ ਕੇ ਦਮੂ।
Oh my God, matching matching,
ਕਿਹੜੇ?
ਉਹ ਇੱਧਰ ਉੱਧਰ।
ਨਹੀਂ, ਤੁਸੀਂ ਮੇਰੀ ਕਿਸੇ ਨਾਲ ਮੈਚਿੰਗ ਨਹੀਂ ਆਈ, ਨਾ
orange orange.
ਨਾ ਤੇਰੀ ਕਿਸੇ ਨੇ, ਤੇਰੀ ਉਰੇ ਕਰਾ ਦੇਣੇ ਕਿਸੇ ਨੇ ਮੈਚਿੰਗ।
ਕੁਲਵਿੰਦਰ ਨਾਲ, ਨਾ ਕਿਸੇ ਨਾਲ। ਉਰੇ ਕਰਾ ਕੇ ਮੈਚਿੰਗ, ਫਿਰ ਤੁਹਾਨੂੰ ਕਿ ਮੈਂ ਇਕੱਲੇ ਹੀ ਜਾਓਗੇ।
ਆਓ ਤੜਪ ਲਿਆਈ ਗੱਡੀ, ਉਹ ਗੱਡੀ ਤੜਪ ਲਿਆਈ।
ਮੇਰੀ ਵੀ ਕਿਤੇ ਕਰਾ ਦੀ ਨਾਲ ਹੈਂ।
ਤੁਹਾਡੀ ਵੀ ਕਰਾ ਦੇਣੇ, ਕੋਈ ਗੱਲ ਨਹੀਂ।
ਉਹ ਅਵਤਾਰ ਦੀ ਵੀ ਕਰਾਤੀ।
ਤੁਹਾਨੂੰ ਤਾਂ ਭਜਾ ਭਜਾ ਕੇ ਕੁੱਟਣਗੇ ਫਿਰ।
ਆਪਾਂ ਯਾਰ ਗਲਤ ਬੈਠੇ ਆ ਇੱਥੇ, ਆਪਾਂ ਪਿੱਛੇ ਬੈਠੇ, ਆਰਾਮ ਨਾਲ ਦਿਖੇਗਾ ਸਿੰਗਰ।
ਸਾਹਮਣੇ ਦਿਖਦਾ ਹੈ।
ਤੁਹਾਨੂੰ ਤਾਂ ਦੇਖਣਾ, ਸਾਨੂੰ ਨਹੀਂ ਨਾ, ਅਸੀਂ ਮੁੜਾਂਗੇ।
ਮੁੜ ਜਾਣਾ ਘੁੰਮ ਕੇ।
ਮੇਰੀ ਐਨਕ ਦੂਜੀ ਆ ਲੈਂਦਾ ਚ ਪਰਸ, ਮੇਰੀ ਐਨਕ ਹੀ ਹੈਗੀ ਆ।
ਤੈਨੂੰ ਦੇਤੀ ਮੈਂ।
ਦੂਜੀ ਐਨਕ ਨਿਗਾਹ ਵਾਲੀ, ਮੈਂ ਸਿੰਗਰ ਵੀ ਵੇਖਣਾ। ਇਹ ਰੱਖੀ ਹੋਈ ਸੀ ਆਪਾਂ ਸਿੰਗਰ ਵੇਖਣ ਵਾਸਤੇ, ਇਹ ਰੱਖੀ ਫੋਟੋ ਸ਼ੂਟ ਕਰਾਉਣ ਵਾਸਤੇ। ਹਾਏ ਦਮੂ, ਗਗਨ ਆ ਜਾਂਦੀ ਤੇ ਕੀ।
ਫਤਿਹ ਕਹਿ ਰਿਹਾ ਇੱਧਰ ਦਾਰੂ ਦਾ ਕੰਮ ਵੀ ਹੈ ਤੇ ਜੂਸ ਦਾ ਕੰਮ ਵੀ ਫਤਿਹ।
ਗਗਨ ਕੇ ਬੱਸ ਚੜ ਕੇ ਆ ਜਾ। ਹਾਂ ਹਾਂ, ਬਹੁਤ ਕੁਝ ਹੋ ਰਿਹਾ।
ਹਾਂ, ਦਾਰੂ ਨੇ ਸ਼ਰਾਬ ਹੈ।
ਹਾਂਜੀ ਜਨਾਬ, ਅੱਜ ਖਾਣ 'ਚ ਧਿਆਨ ਆ, ਇੱਧਰ ਧਿਆਨ ਨਹੀਂ ਹੈਗਾ ਅੱਜ। ਹੈ
ਸਾਰੇ ਪਾਸੇ ਧਿਆਨ ਹੈ, ਐਵੇਂ ਥੋੜੀ ਹੈ।
ਨਾ, ਮੇਰੇ ਵੱਲ ਧਿਆਨ ਨਹੀਂ ਹੈਗਾ ਅੱਜ।
ਬਾਕੀ ਇਸ ਟਾਈਮ ਤਾਂ ਇੰਤਜ਼ਾਰ ਹੋ ਰਿਹਾ ਕਿ ਕਿਹੜਾ ਸਿੰਗਰ ਆਊਗਾ।
ਹਾਂ, ਬਸ ਅਸੀਂ ਵੇਟ ਕਰ ਰਹੇ ਹਾਂ ਕਿਹੜੇ ਸਿੰਗਰ ਨੇ ਆਉਣਾ ਤੇ ਫੁੱਲ ਇੰਜੋਏ ਕਰ ਰਹੇ ਹਾਂ ਅਸੀਂ ਸਾਰੀ ਜਾਣੀ ਫੈਮਿਲੀ। ਤੇ ਬੱਦਲ ਵੀ ਪੂਰਾ ਹੋ ਗਿਆ, ਐਂ ਲੱਗਦਾ ਕਿ ਮੀਂਹ ਨਾ ਆ ਜੇ ਹਨਾ।
ਨਹੀਂ, ਮੀਂਹ ਤਾਂ ਨਹੀਂ ਆਉਂਦਾ।
ਬਲਜੀਤ ਕੌਂਕਿਆਂ ਵਾਲਾ। ਸੋ ਇਸ ਤੋਂ ਪਹਿਲਾਂ ਮੈਂ ਉਹਨਾਂ ਨੂੰ ਸੱਦਾ ਦਵਾਂ, ਸਾਡੀ ਇਸ
ਓ ਬੀਤ ਬਲਜੀਤ। ਲਓ ਜੀ ਸਾਰੇ
ਕਿਉਂ,
ਮਹਿਫਲ ਦੇ ਵਿੱਚ ਬਹੁਤ
ਦੀਆਂ
ਫਤਿਹ ਦੀ ਗੱਲ ਸਹੀ ਹੋ ਗਈ, ਉਹ ਬੀਤ ਬਲਜੀਤ ਲਿਖਿਆ ਆ ਗਿਆ।
ਹੀ ਪਿਆਰੇ ਸਾਡੇ ਜੋਤੀ ਬਾਈ ਜੀ,
ਉਹ ਦੇਖੋ ਵੀਤ ਬਲਜੀਤ ਆ ਰਿਹਾ। ਲਓ ਜੀ, ਵੀਤ ਬਲਜੀਤ ਸਿੰਗਰ ਪਹੁੰਚੇ ਹੋਏ ਨੇ ਸਾਡੇ ਦਰਮਿਆਨ।
ਤੁਸੀਂ ਲਗਭਗ ਸਾਰਿਆਂ ਨੇ ਆਪਣੇ ਆਪਣੇ ਪ੍ਰੋਗਰਾਮਾਂ ਤੇ ਇਹਨਾਂ ਦੇ ਗੀਤ ਸੁਣੇ ਨੇ।
ਤੁਸੀਂ ਵੀ ਫੁੱਲ ਵਲੌਗ ਇੰਜੋਏ ਕਰੋ।
ਬਾਈ ਹਰਜੋਤ ਢਿੱਲੋਂ ਤੇ ਅਸੀਂ ਇਹਨੂੰ ਜੋਤੀ ਢਿੱਲੋਂ ਦੇ ਨਾਮ ਦੇ ਨਾਲ ਪਿਆਰ ਦੇ ਨਾਲ ਬੁਲਾਉਂਦੇ ਹਾਂ।
ਲਓ ਦਮਨ ਖੁਸ਼। ਵੀਤ ਬਲਜੀਤ ਆ ਰਹੇ ਸਿੰਗਰ, ਆਉਣਗੇ, ਹਜੇ ਆਏ ਨਹੀਂ ਹੈਗੇ।
ਸੋ ਬਾਈ ਜੀ ਉਹਨੇ ਸ਼ੁਰੂਆਤ ਕਰਨਗੇ ਤੇ ਉਸ ਤੋਂ ਬਾਅਦ ਮੈਂ ਸੱਦਾ ਦਵਾਂਗਾ ਬੀਤ ਵੀਰੇ ਨੂੰ।
ਖੁਸ਼ ਹੈ?
ਬਾਈ ਜੀ, ਜੋਤੀ ਬਾਈ ਜੀ, ਆਜੋ ਜੀ ਪਲੀਜ਼।
ਅਰਜਨ ਬੁਲਾ ਲਈਏ ਹੁਣ।
ਅੱਜ ਆਪਣਾ ਘਰ ਦਾ ਪ੍ਰੋਗਰਾਮ ਹੈ।
ਨਨਕਾਣੇ ਦਾ ਨਹੀਂ ਭੁੱਲਣਾ ਦੁੱਖ ਸੰਗਤਾਂ ਨੂੰ ਵਿਛੜੇ ਨਨਕਾਣੇ ਦਾ। ਮਹਾਬਲੀ ਰਣਜੀਤ ਸਿੰਘ ਜੇ ਜਿਉਂਦਾ ਰਹਿ ਜਾਂਦਾ, ਕਿਸ ਵਿੱਚ ਦਮ ਸੀ ਮੰਗਲਾ ਖੋ ਨਨਕਾਣਾ ਲੈ। ਉਹ ਪੀਤੀ ਖਾਤੀ ਦੇ ਵਿੱਚ ਕਿਧਰੇ ਮਾਰ ਦਈਏ ਲਲਕਾਰਾ, ਉਹ ਚੂਣੀ ਕਰਦਾ ਅੰਦਰ ਵੜ ਕੇ ਨਾ ਜਾਣੀ ਨੀ ਇਹ ਚੰਗੇ ਕਾਲਜਾਂ ਵਿੱਚ ਪੜੇ, ਫੱਟੇ ਚੱਕ ਦੇਣਗੇ ਨੀ ਹੈਗੇ ਸੁੱਖ ਨਾਲ ਮਿੱਤਰਾਂ ਦੇ ਯਾਰ ਬੜੇ। ਫੱਟੇ ਚੱਕ ਦੇਣਗੇ ਨੀ ਹੈਗੇ ਸੁੱਖ ਨਾਲ ਮਿੱਤਰਾਂ ਦੇ ਯਾਰ ਬੜੇ। ਮੁੰਡਾ ਲੁਧਿਆਣੇ ਡੀਕਦਾ,
ਉਹ ਆਇਆ ਤਾਂ ਹੈ ਨਹੀਂ।
ਮਰ ਜਾਣੀ ਪਾਉਂਦੀ ਭੰਗੜਾ ਅੰਗਰੇਜ਼ੀ ਬੀਟ ਤੇ, ਘਰ ਦੀ ਸ਼ਰਾਬ ਨਾਲ ਮੇਲ ਕੀ ਫਰੂਟੀਆਂ ਦਾ। ਮੈਂ ਤਾਂ ਕੱਲੇ ਦਿਲ ਤੋੜਦੀ, ਮੁੰਡਾ ਅੰਦਰੋਂ ਤੋੜਦਾ ਤਾਰੇ। ਆਹ।
ਲਓ ਜੀ, ਫੋਨ ਆ ਗਿਆ ਸਾਨੂੰ ਬਾਹਰ, ਸਾਡੇ ਹੋਰ ਭੈਣ ਭਰਾ ਮਿਲਣ ਆਏ ਨੇ ਸਾਨੂੰ, ਉਹਨਾਂ ਨੂੰ ਮਿਲ ਲਈਏ ਪਹਿਲਾਂ ਆਪਾਂ।
ਜਿੰਨੇ ਨੇ ਤਾਰੇ ਸਿੰਘ ਮਾਰਿਆ ਨਹੀਂ।
ਪ੍ਰਧਾਨ ਨਾਲ ਲੜਾਈ ਹੋ ਗਈ ਅਮਨ ਕਹਿੰਦੀ ਫੇਸ ਤੇ ਸਮਾਈਲ ਰੱਖੋ। ਇੱਕ ਪ੍ਰਧਾਨ ਅੱਗੇ ਜਾ ਰਿਹਾ, ਨੂੰ ਕੋਈ ਪਤਾ ਨਹੀਂ ਕਿੱਧਰ ਜਾਣਾ ਕਿੱਧਰ ਨਹੀਂ। ਪ੍ਰਧਾਨ, ਵੱਡੇ ਪ੍ਰਧਾਨ ਖੜ ਜਾਓ। ਹਾਂ, ਮੁਬਾਰਕਾਂ ਤੁਹਾਨੂੰ ਬਹੁਤ। ਆ ਦੋ ਦੋ ਵਲੋਗਾਂ ਚ ਆ ਗਏ ਭਾਜੀ, ਦੋ ਦੋ ਵਲੋਗਾਂ ਚ ਆ ਗਏ ਅੱਜ। ਅਸੀਂ ਜਦੋਂ ਕਾਰਡ ਖੋਲਿਆ ਸਭ ਨੂੰ ਮੈਸੇਜ। ਹਾਂ ਹਾਂ, ਉਹ ਸਭ ਨੂੰ ਪਤਾ ਲੱਗ ਗਿਆ। ਫਤਿਹ, ਸਤਿ ਸ਼੍ਰੀ ਅਕਾਲ ਬੋਲੋ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਮੈਂ ਲੋਕਲ ਹੀ ਹਾਂ ਜੀ ਸੁਧਾਰ ਤੋਂ। ਅੱਛਾ, ਸਤਿ ਸ਼੍ਰੀ ਅਕਾਲ।
ਸੌਰੀ, ਉਹਨਾਂ ਨੂੰ ਮੈਸੇਜ ਕੀਤਾ।
ਹਾਂਜੀ, ਲੇਟ ਕੀਤਾ। ਹਾਂ ਪੁੱਤ, ਮੈਂ ਕਿਹਾ ਕੋਈ ਬਾਹਰ ਚਲਾ ਗਿਆ ਫਤਿਹ।
ਫਤਿਹ ਕੋ ਇੰਜੋਏ ਕਰਦਾ ਫਿਰਦਾ, ਕਦੇ ਕਿੱਧਰ ਜਾਂਦਾ, ਕਦੇ ਕਿੱਧਰ ਜਾਂਦਾ।
ਨਾ ਬਸ ਮੈਂ ਹੁਣ ਜਾਣਾ, ਲੁਧਿਆਣਾ ਜਾਣਾ। ਨਾ ਨਾ, ਮੈਂ ਨਾ ਲੈ ਲੋ, ਮੈਂ ਤਾਂ ਨਾ
ਕੁਛ ਨਾ ਕੁਛ ਤਾਂ ਲੈ ਲਓ। ਕਿੱਥੇ ਕਹਿ ਕੇ ਮੰਗਵਾਉਣਾ ਸੀ ਹਨਾ।
ਨਾ ਕੋਈ ਹਾਂਜੀ ਹਾਂਜੀ, ਮੈਂ ਕਿਹਾ ਅੱਜ ਨੋਕ ਝੋਕ ਦੇਖ ਲਈਏ।
ਜਿਹੜੀ ਰੋਜ਼ ਹੁੰਦੀ ਹੈ।
ਹਾਂ, ਨਹੀਂ, ਇੱਥੇ ਰੋਟੀ ਹੈ ਕਿਵੇਂ ਆ? ਹਾਂ
ਬਾਹਰ ਬੈਠ ਕੇ ਇੰਜੋਏ ਕਰ ਰਹੇ ਕਿ ਅੰਦਰ ਨਹੀਂ ਗਏ, ਅੰਦਰ ਵੀ ਦੇਖ ਕੇ ਆਈਏ। ਤੇ ਹੁਣ ਆਪਾਂ ਅੰਦਰ ਆਏ, ਮੈਂ ਕਾਫੀ ਵੀ ਮਿਲ ਲੈਨੇ ਆ ਤੇ ਉਹ ਕਹਿੰਦੇ ਰੋਟੀ ਵੀ ਲੱਗ ਚੁੱਕੀ ਆ।
ਆ ਚੀਜ਼ ਦੇਖੋ ਕਿੰਨਾ ਘੈਂਟ ਆ।
ਆ ਦੇਖੋ, ਇੱਧਰ ਆਈਸਕ੍ਰੀਮਾਂ ਚੱਲ ਰਹੀਆਂ।
ਕੌਫੀ ਕਹਾਂ? ਕੌਫੀ ਉਹ ਆਈਸਕ੍ਰੀਮ ਖਾ ਰਹੇ। ਦਮਨ, ਆਹ ਰੋਟੀ ਖਾਣੀ ਪਹਿਲਾਂ ਕਿ ਕਾਫੀ ਪੀਣੀ? ਪਹਿਲਾਂ ਕਾਫੀ ਪੀਣੇ ਆ।
ਰੋਟੀ ਖਾਣੇ, ਰੋਟੀ ਖਾ ਕੇ ਕੌਫੀ ਪੀ ਲੈਂਦੇ ਆ।
ਨਾ, ਰੋਟੀ ਲਾਸਟ। ਆ ਜਾਓ। ਪਰਨੀਤ ਦੀ ਪਲੇਟ ਠੀਕ ਹੈ। ਖਾਣਾ ਕਿਉਂ ਨਹੀਂ? तेल वाली चीज हमको नहीं खाएगा, तेल वाली चीज हम नहीं खाएगा ज़्यादा।
ਸੈਲਡ ਤਾਂ ਦੇਖੋ ਕਿਵੇਂ ਕੱਟਿਆ।
सैलेड रखा ना मुंडे ने?
ਨਹੀਂ, ਮੈਂ ਨਹੀਂ ਰੱਖਣਾ,
नहीं रखना सैलेड खाओ ज्यादा ना।
ਮੈਂ ਤਾਂ ਹਲਕਾ ਫੁਲਕਾ ਹੀ ਲਊਂਗੀ।
ਆਹ ਮੰਮੀ ਕਿੱਦਾਂ ਕੱਟ ਹੁੰਦੀ ਖੀਰੇ, ਆਪਣੀ ਮੰਮੀ ਕਿੱਦਾਂ ਖੀਰੇ ਕੱਟ ਕੇ ਰੋਟੀ ਖਾਂਦੀ ਹੁੰਦੀ।
हैं? ਮੰਮੀ ਦੇ ਗੱਲ ਨਹੀਂ ਹੋਈ ਤੇ ਉਹਦੀ
ਮੰਮੀ ਲਿਆਉਣਾ ਰਸ ਕੁਲਵਿੰਦਰ ਵਿਹਲਾ ਹੋ ਜੇ, ਜਾਂ ਤੁਸੀਂ ਜੇ ਵਿਹਲੇ ਲੈ ਆਓ ਜਾ ਕੇ ਯਾਰ।
ਵੇਲਾ ਤਾਂ ਉਹ ਨਹੀਂ ਦੱਸਦਾ ਸਹੀ।
ਅਵਤਾਰ ਭਾਜੀ ਇੱਕ ਦਿਨ ਤੜਕੇ ਜਾ ਕੇ ਦੁਪਹਿਰੇ ਲੈ ਕੇ ਵਾਪਸ ਆ ਜੇ।
ਫਿਰ ਡਿਊਟੀ ਕਿਵੇਂ ਰਹੂਗਾ ਵਿਚਾਰਾ? ਖਾਣ ਤੇ ਜੋ ਖਾਂਦਾ ਰਹਿਣਾ ਕੋਈ। ਮਨਦੀਪ ਕਹਿੰਦੀ ਭਾਜੀ ਮੈਂ ਟਰਾਈ ਕਰੂੰਗੀ ਆਈਸਕ੍ਰੀਮ ਤੇ ਗੁਲਾਬ ਜਾਮੁਨ, ਜੇ ਮੈਨੂੰ ਨਾ ਚੰਗਾ ਲਾਇਆ ਡੋਲ ਹੀ ਮੈਂ ਥੱਲੇ ਕਹਿੰਦੀ ਵਿਆਹ ਜਾਣਾ ਟੇਬਲ 'ਚ ਵਾੜੂ ਰੱਖ ਕੇ ਆਜੂ।
ਤੇ ਨਾਲ ਭਾਜੀ ਨੂੰ ਵੀ ਲਿਖੋ ਚੰਦ ਸ਼ਬਦ, ਨਾ ਕਿ ਚੰਦ ਸ਼ਬਦ ਭਾਜੀ ਦੁਬਾਰਾ ਵੀ ਲਿਖਿਓ ਨਾ ਫਿਰ।
ਨਾ ਨਾ, ਬਹੁਤ ਘੈਂਟ ਬਣਿਆ ਬਾਈ।
ਭਾਜੀ ਜਿਹੜੇ ਵਿਆਹ 'ਚ ਆਉਂਦੇ ਨੇ ਇਹਨਾਂ ਨੇ ਗੁਲਾਬ ਜਾਮੁਨ ਤੇ ਆਈਸਕ੍ਰੀਮ ਹੀ ਟਰਾਈ ਕਰਨੀ ਹੈ। ਅਮਨ ਕਹਿੰਦੀ ਬਸ ਕਰੋ, ਵੀਡੀਓ ਨਾ ਬਣਾਓ, ਬਥੇਰੇ ਵਿਆਹਾਂ 'ਚ ਗੁਲਾਬ ਜਾਮੁਨ ਆਈਸਕ੍ਰੀਮ ਟਰਾਈ ਕੀਤੀ।
ਹੋਰ ਕੁਝ ਹੋਰ ਟਰਾਈ ਕਰ ਲਓ।
ਚਲੋ ਮੈਂ ਵੀ ਕਰਾਂ, ਮੈਂ ਕਿਤੇ ਕੀਤੀ ਨਹੀਂ ਹੈਗੀ।
ਆਈ ਅੰਦਰ ਹੋਰ ਕੁਝ ਖਾਣਾ ਆਏ, ਅਸੀਂ ਰੋਟੀ ਖਾ ਕੇ ਤੁਰ ਗਏ।
ਆਏ ਕਾਫੀ ਪੀਣ। ਤੇ ਸਾਡੇ ਗੁਰਦਾਸਪੁਰ ਵਾਲੇ ਆਂਟੀ ਵਿਚਾਰੇ ਫੋਨ ਕਰੀ ਜਾ ਰਹੇ ਨੇ, ਉਹ ਅੱਜ ਮਲੇਰਕੋਟਲਾ ਸਾਈਡ ਵਿਆਹ ਤੇ ਆਏ ਨੇ ਤੇ ਉਹਨਾਂ ਨੇ ਸਵੇਰ ਦੀ ਫੋਨ ਲਾ ਰਹੇ ਕਦੇ ਮੈਨੂੰ ਕਦੇ ਅਮਨ ਨੂੰ ਕਿ ਅਸੀਂ ਮਿਲਣਾ ਸੀ ਤੇ ਅਸੀਂ ਇੱਧਰ ਸੀ ਤੇ ਹਨਾ ਕਾਲ ਉਹਨਾਂ ਦੀ ਅਟੈਂਡ ਕਾਫੀ ਲੇਟ ਕੀਤੀ ਤੇ ਉਹ ਵਿਚਾਰੇ ਕਹਿੰਦੇ ਕਿ ਅਸੀਂ ਤੁਹਾਨੂੰ ਮਿਲਣਾ ਸੀ ਤੇ ਸੌਰੀ ਇਸ ਵਾਰ ਮਿਲ ਨਹੀਂ ਪਾਏ, ਤੇ ਨੈਕਸਟ ਟਾਈਮ ਜ਼ਰੂਰ ਮਿਲਾਂਗੇ।
ਹੋਰ ਵਿਆਹ 'ਚ ਇਕੱਠੇ ਹੋ ਗਏ ਨਾ।
ਤੁਸੀਂ ਵੀ ਗੁਲਾਬ ਜਾਮਣ ਮਿਕਸ ਕੀਤਾ?
ਨਹੀਂ,
ਉਹ ਨਹੀਂ ਪਾਪਾ ਨਾਲ ਦੀ ਚੀਜ਼ ਖਾਂਦਾ ਚਾਚੂ।
ਚਾਚੂ ਚਾਚੂ ਦਾ ਸਟੈਂਡਰਡ ਥੋੜਾ ਜਿਹਾ ਅਪ ਹੈ ਪਾਪਾ ਨਾਲੋਂ।
ਹਾਂ, ਚਾਚੂ ਪਾਪਾ ਨਾਲ ਦੀ ਚੀਜ਼ ਨਹੀਂ ਖਾਂਦਾ ਹੁੰਦਾ।
ਪਾਪਾ ਜੌਬ ਕਰਦੇ ਨੇ, ਪਾਪਾ ਦਾ ਮੈਂਟਲ ਲੈਵਲ ਜਿਹੜਾ ਥੋੜਾ ਹਿੱਲਿਆ ਹੋਇਆ। ਇਹ ਆਪਣਾ ਬਿਜ਼ਨਸ ਕਰਦੇ ਨੇ, ਮੈਂਟਲ ਲੈਵਲ ਥੋੜਾ ਸੈੱਟ ਹੈ। ਇਹ ਫਰਕ ਹੈ ਇੱਕ ਬਿਜ਼ਨਸਮੈਨ ਬੰਦੇ ਦੇ ਤੇ ਇੱਕ ਸਰਵਿਸਮੈਨ ਬੰਦੇ ਦੇ ਵਿੱਚ।
ਇਹਨੂੰ ਆਉਂਦੀਆਂ ਗੱਲਾਂ ਹੈ।
ਗੱਲਾਂ ਕਾਹਦੀਆਂ, ਗੱਲਾਂ ਬਿਲਕੁਲ।
ਅਮਨ ਦੇ ਫੇਵਰੇਟ ਭਾਜੀ ਆਏ ਹਨ ਮਿਲਣ ਅਮਨ ਨੂੰ।
ਹਾਂ, ਸਹੀ ਗੱਲ ਹੈ। ਕਿਹੜੇ ਪਿੰਡੋਂ?
ਭਾਜੀ ਅਮਨ ਦਾ ਕੋਈ ਵਲੌਗ ਨਹੀਂ ਛੱਡਦੇ।
ਭਾਜੀ ਕੋਈ ਵਲੌਗ ਨਹੀਂ ਛੱਡਦਾ ਮੈਨੂੰ ਲੱਗਦਾ, ਜਿਹੜੇ ਭੈਣ ਜੀ ਨਾਲ ਆਏ ਉਹ ਸਾਨੂੰ ਵੇਂਦੇ ਵੀ ਨਹੀਂ ਆ।
ਭੈਣ ਜੀ ਗੱਡੀ ਚੋਂ ਨਹੀਂ ਨਿਕਲੇ। ਤੇ ਕੀ ਲਿਆਈ ਅਮਨ?
ਮੈਂ ਦੇਖੀ ਸੀ ਉਹ।
ਮਿੱਠਾ ਵੀ ਬੜਾ ਵਧੀਆ ਲੱਗ ਰਿਹਾ, ਲਿਆਈਏ। ਅਮਨ ਬੋਲੇ ਘੈਂਟ ਲੱਗ ਰਿਹਾ, ਆ ਜਾ।
ਭਾਜੀ ਅੰਦਰੋਂ ਅੰਦਰ ਹੀ ਪਾਟ ਚੱਲਿਆ ਹੁਣ ਫੁੱਲ ਫੁੱਲ ਕੇ ਵੀ ਸੋਨੂੰ ਕਹਿੰਦੇ ਬਹੁਤ ਵਧੀਆ ਲੱਗਦਾ।
ਨਾ ਨਾ, ਅਸੀਂ ਇਹ ਵੀ ਸਾਨੂੰ ਨਹੀਂ ਗਾਣੀ, ਅਸੀਂ ਆਪ ਉੱਠੋ ਤੇ ਬਣਾਓ, ਅਸੀਂ ਕੌਲੀਆਂ ਐ ਫੜ ਫੜ ਲਿਆਵਾਂਗੇ।
ਉਹ ਮੇਰੇ ਲਈ ਵੀ ਲੈ ਆਇਓ ਕੁਛ ਮਿੱਠਾ।
ਚਲੋ ਆਓ, ਇੰਜੋਏ ਕਰੋ, ਰੋਟੀ ਹਜਮ ਹੋਏ ਤੇ ਹੋਰ ਖਾਓ।
ਹਾਂ ਪਲੀਜ਼।
ਅਮਨ, ਫਤਿਹ ਦਾ ਪਤਾ ਹੀ ਨਹੀਂ ਕਿੱਥੇ ਆ।
ਕੋਈ ਨਾ ਕਿਤੇ ਨਹੀਂ ਖਵਾਤਾ, ਮੀਤ ਬਲਜੀਤ ਨੂੰ ਕਹਿੰਦਾ ਖਵਾ ਦਵਾ ਦੇ। ਸਾਡਾ ਫਤਿਹ ਕਿੱਥੇ?